ਇਹ ਪੈਨ ਵੀ ਤੇ ਪੈਨਸਲਾਂ ਵੀ ਨੇ।
ਅੱਛਾ।
ਇਹ ਪਲਾਂਟੇਬਲ ਨੇ। ਜਦੋਂ ਪੈਨ ਖਤਮ ਹੋ ਗਿਆ, ਇਹਨੂੰ ਗਮਲੇ 'ਚ ਲਗਾ ਦਿਓ ਉਲਟਾ ਕਰਕੇ ਤੇ ਪਾਣੀ ਪਾਉਂਦੇ ਰਹੋ ਤੇ 10 ਦਿਨ ਬਾਅਦ ਪੌਦਾ ਨਿਕਲ ਆਏਗਾ। ਜਦੋਂ ਪੀਸ ਛੋਟਾ ਰਹਿ ਜਾਂਦਾ, ਬੱਚੇ ਸਿੱਟ ਦਿੰਦੇ ਨੇ, ਵੇਸਟ ਕਰ ਦਿੰਦੇ ਨੇ। ਬੱਚੇ ਨੂੰ ਮੋਟੀਵੇਟ ਕਰਨਾ, ਪੁੱਤ ਇਹਨੂੰ ਵੇਸਟ ਨਹੀਂ ਕਰਨਾ, ਉਹਨੂੰ ਗਮਲੇ 'ਚ ਲਾ ਦੇ ਪੁੱਠਾ ਕਰਕੇ, ਰੋਜ਼ ਪਾਣੀ ਪਾਇਆ ਕਰ, ਪੈਨਸਲਾਂ ਉੱਗਣਗੀਆਂ।
ਤਾਂ ਜੇ ਬੱਚੇ ਦੇਖ ਰਹੇ ਆ ਤਾਂ ਪੈਨਸਲ ਬੀਜੋਗੇ ਤਾਂ ਪੈਨਸਲ ਉੱਗੇਗੀ, ਪੈਨ ਬੀਜੋਗੇ ਤਾਂ ਪੈਨ ਉੱਗੇਗਾ।
ਜੀ, ਇਹ ਨਿੰਮ ਦੇ ਪੈਨ ਬਣੇ ਹੋਏ ਨੇ ਤੇ ਨਿੰਮ ਦੀਆਂ ਕਾਲੀਆਂ ਪੈਨਸਲਾਂ ਨੇ। ਇਹ ਪਹਿਲਾਂ ਛੱਲੀ ਸੀ, ਹੁਣ ਇਹ ਲਿਫਾਫਾ।
ਅੱਛਾ।
ਜਦੋਂ ਜਾਨਵਰ ਖਾਂਦੇ ਨੇ, ਇਹ ਬਾਇਓਡੀਗ੍ਰੇਡੇਬਲ ਗਲ ਜਾਏਗਾ।
ਫਿਰੋਜ਼ਪੁਰ ਬਸੰਤ ਦੇ ਮੇਲੇ ਦੇ ਵਿੱਚ ਖਿੱਚ ਦਾ ਕੇਂਦਰ ਬਣੇ ਹੋਏ ਨੇ ਆ ਦੋਵੇਂ ਵੀਰ, ਔਰ ਤੁਸੀਂ ਦੇਖ ਸਕਦੇ ਹੋ ਕਿ ਵਾਕਿਆ ਹੀ ਪੰਜਾਬ, ਪੰਜਾਬੀਅਤ ਝਲਕਦੀ ਆ ਇੱਥੇ ਆ ਕੇ, ਇਸ ਟੇਬਲ ਤੇ ਆ ਕੇ। ਨਜ਼ਰ ਮਾਰੋ, ਕਿਆ ਸ਼ਾਨਦਾਰ ਚੀਜ਼ਾਂ ਨੇ। ਪੂਰੀ ਗੱਲਬਾਤ ਕਰਦੇ ਆ, ਇਹਦੇ 'ਚ ਇੱਕ ਰਹੱਸ ਆ, ਉਹ ਜਾਣਦੇ ਆ ਇਹਨਾਂ ਤੋਂ। ਬਾਈ ਜੀ, ਕੀ ਰਹੱਸ ਆ ਇਹੋ ਜਿਹਾ ਜਿਹੜਾ ਇਹਨਾਂ ਦੇ ਵਿੱਚ ਫਿੱਟ ਕੀਤਾ ਔਰ ਇਹਨਾਂ ਨੂੰ ਲੈਣਾ ਹੀ ਜ਼ਰੂਰੀ ਆ?
ਸਤਿ ਸ਼੍ਰੀ ਅਕਾਲ ਵੀਰ ਜੀ। ਬੇਸਿਕਲੀ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਤੇ ਮੈਂ ਕੋਟਕਪੂਰੇ ਤੋਂ ਬਿਲੋਂਗ ਕਰਦਾ, ਫਿਰੋਜ਼ਪੁਰ। ਫਸਟ ਟਾਈਮ ਤੁਹਾਡੇ ਇੱਥੇ ਆਏ ਹਾਂ ਔਰ ਬੜਾ ਕਮਾਲ ਦਾ ਸਾਨੂੰ ਰਿਸਪੌਂਸ ਮਿਲਿਆ। ਸਾਡੇ ਕੋਲ ਦੋ ਕੈਟਾਗਰੀਆਂ ਨੇ, ਇੱਕ ਹੈਗਾ ਇਕੋ ਫਰੈਂਡਲੀ। ਸਾਡੇ ਕੋਲ ਜਿੰਨੇ ਪ੍ਰੋਡਕਟਸ ਨੇ ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ, ਅਗਰ ਵੇਸਟ ਕਰੋਗੇ ਐਨਵਾਇਰਮੈਂਟ ਖਰਾਬ ਨਹੀਂ ਕਰਨਗੇ। ਇੱਕ ਪੰਜਾਬੀ ਮਾਂ ਬੋਲੀ ਦੇ ਬਣੇ ਹੋਏ ਨੇ। ਦੋ ਕੈਟਾਗਰੀਆਂ ਨੇ ਔਰ ਤੁਹਾਨੂੰ ਮੈਂ ਰੂਬਰੂ ਕਰਾਉਣਾ ਪ੍ਰੋਡਕਟਸ ਦੇ ਅਕੋਰਡਿੰਗ। ਜਿਵੇਂ ਸਪੋਜ਼ ਕਰੋ, ਜਿਵੇਂ ਇਹ ਬੈਂਬੂ ਟੂਥਬ੍ਰਸ਼ ਬਣੇ ਹੋਏ ਨੇ ਬਾਂਸ ਦੇ, ਇਹ ਇਕੋ ਫਰੈਂਡਲੀ ਨੇ। ਇਹ ਬਾਂਸ ਤੇ ਨਾਈਲੋਨ ਦੇ ਬਣੇ ਹੋਏ ਨੇ। ਗਲ ਜਾਏਗਾ, ਸੜ ਜਾਏਗਾ, ਮੱਚ ਜਾਏਗਾ, ਵਾਤਾਵਰਨ ਖਰਾਬ ਨਹੀਂ ਕਰਦਾ। ਜ਼ਿੰਦਗੀ 'ਚ ਆਪਨੇ ਜਾਂ ਮੈਂ ਜਿਹੜਾ ਬੁਰਸ਼ ਪਹਿਲਾਂ ਜ਼ਿੰਦਗੀ 'ਚ ਪਹਿਲਾਂ ਕੀਤਾ ਹੋਊ ਕਦੇ 15 ਸਾਲ, 10 ਸਾਲ ਪਹਿਲਾਂ, ਉਹ ਧਰਤੀ ਦੇ ਕਿਸੇ ਕੋਨੇ 'ਚ ਪਿਆ ਹੋਇਆ ਇੱਕ ਇਹ ਬਾਇਓਡੀਗ੍ਰੇਡੇਬਲ ਖਤਮ ਹੋ ਜਾਏਗਾ। ਬੈਂਬੂ ਦੇ ਬੁਰਸ਼ ਹੋ ਗਏ, ਟੰਗ ਕਲੀਨਰ ਨੇ ਸਾਡੇ ਕੋਲੇ ਬੈਂਬੂ ਦੀਆਂ ਬਣੀਆਂ ਹੋਈਆਂ, ਬਾਂਸ ਦੀਆਂ। ਫਿਰ ਸਾਡੇ ਕੋਲ ਬੜਾ ਕਨਸੈਪਟ ਹੈ ਇੱਕ, ਇਹ ਪਲਾਂਟੇਬਲ ਪੈਨਸਲ ਨੇ।
ਪਲਾਂਟੇਬਲ ਮੀਨਸ?
ਪਲਾਂਟੇਬਲ ਮਤਲਬ ਸਬਜ਼ੀਆਂ ਦੇ ਵਿੱਚ ਬੀਜ ਪਾਏ ਹੋਏ ਆ, ਇਹ ਪੈਨਸਲਾਂ ਉੱਗਦੀਆਂ ਨੇ।
ਅੱਛਾ, ਆਹ ਵੇਖੋ ਜੀ, ਕਮਾਲ ਦੀ ਚੀਜ਼ ਆ, ਪੈਨਸਲਾਂ ਨੇ ਬੱਚਿਆਂ ਦੇ ਲਿਖਣ ਵਾਲੀਆਂ, ਔਰ ਕਹਿੰਦੇ ਵੀ ਇਹ ਪਲਾਂਟ ਦੇ ਵਿੱਚ ਇਹਨਾਂ ਨੂੰ ਬੀਜ ਦਈਏ ਤੇ ਪੈਨਸਲਾਂ ਉੱਗਦੀਆਂ ਨੇ।
ਇਹ ਪੈਨ ਵੀ ਪੈਨ ਵੀ ਬੱਚਿਆਂ ਨੂੰ ਬੋਲੋਗੇ ਤੁਸੀਂ ਨਾ, ਮੈਂ ਦੱਸਦਾ, ਇਹ ਪੈਨ ਵੀ ਤੇ ਪੈਨਸਲਾਂ ਵੀ ਨੇ।
ਅੱਛਾ।
ਇਹ ਪਲਾਂਟੇਬਲ ਨੇ। ਜਦੋਂ ਪੈਨ ਖਤਮ ਹੋ ਗਿਆ, ਇਹਨੂੰ ਗਮਲੇ 'ਚ ਲਗਾ ਦਿਓ ਉਲਟਾ ਕਰਕੇ ਤੇ ਪਾਣੀ ਪਾਉਂਦੇ ਰਹੋ ਤੇ 10 ਦਿਨ ਬਾਅਦ ਪੌਦਾ ਨਿਕਲ ਆਏਗਾ। ਇਹ ਸਬਜ਼ੀਆਂ ਦੇ ਬੀਜ ਪਾਏ ਹੋਏ ਆ। ਜਿੱਦਾਂ ਕਾਲੀ ਪੈਨਸਲ ਹੈਗੀ ਹੈ ਹਨਾ, ਜਦੋਂ ਪੀਸ ਛੋਟਾ ਰਹਿ ਜਾਂਦਾ, ਬੱਚੇ ਸਿੱਟ ਦਿੰਦੇ ਨੇ, ਵੇਸਟ ਕਰ ਦਿੰਦੇ ਨੇ। ਬੱਚੇ ਨੂੰ ਮੋਟੀਵੇਟ ਕਰਨਾ, ਪੁੱਤ ਇਹਨੂੰ ਵੇਸਟ ਨਹੀਂ ਕਰਨਾ, ਉਹਨੂੰ ਗਮਲੇ 'ਚ ਲਾ ਦੇ ਪੁੱਠਾ ਕਰਕੇ, ਰੋਜ਼ ਪਾਣੀ ਪਾਇਆ ਕਰ, ਪੈਨਸਲਾਂ ਉੱਗਣਗੀਆਂ। ਬੱਚਾ ਫਿਰ ਸ਼ੌਂਕ ਨਾਲ ਪਾਣੀ ਪਾਊਗਾ, ਉਹ 10 ਦਿਨ ਬਾਅਦ ਸਰੋਂ ਹੋ ਗਈ, ਭਿੰਡੀਆਂ ਹੋ ਗਈਆਂ, ਮਿਰਚਾਂ ਹੋ ਗਈਆਂ, ਧਨੀਆ ਹੋ ਗਿਆ, ਅਲੱਗ-ਅਲੱਗ ਸਬਜ਼ੀ ਦੇ ਬੀਜ ਨਿਕਲ ਆਉਣਗੇ।
ਵਾਹ, ਕਮਾਲ ਦੀ ਚੀਜ਼ ਆ, ਤੁਸੀਂ ਨਜ਼ਰ ਮਾਰੋ। ਇਹ ਵੀ ਖੋਜ ਕਿੰਨੀ ਵਧੀਆ ਕਿ ਪੈਨਸਲਾਂ, ਬੱਚੇ ਨੂੰ ਕਹੀਏ ਤਾਂ ਜੇ ਬੱਚੇ ਦੇਖ ਰਹੇ ਆ ਤਾਂ ਪੈਨਸਲ ਬੀਜੋਗੇ ਤਾਂ ਪੈਨਸਲ ਉੱਗੇਗੀ, ਪੈਨ ਬੀਜੋਗੇ ਤਾਂ ਪੈਨ ਉੱਗੇਗਾ। ਆਹ ਕੀ ਚੀਜ਼ ਆ ਜੀ? ਇਹਦੇ ਬਾਰੇ ਵੀ ਜ਼ਰੂਰ ਦੱਸੋ।
ਵੀਰ ਜੀ, ਇਹ ਨਿੰਮ ਦੇ ਪੈਨ ਬਣੇ ਹੋਏ ਨੇ ਤੇ ਨਿੰਮ ਦੀਆਂ ਕਾਲੀਆਂ ਪੈਨਸਲਾਂ ਨੇ। ਇਹ ਕਸਟਮਰ ਕਹਿੰਦੇ ਨੇ, ਵੀਰ ਜੀ ਤੁਸੀਂ ਇਹ ਨਿੰਮ 'ਚ ਸਿੱਕਾ ਕਿਵੇਂ ਪਾਉਂਦੇ ਹੋ ਵਿੱਚ?
ਮੈਂ ਵੀ ਇਹੀ ਸਵਾਲ ਕਰਨ ਲੱਗਾ ਸੀ।
ਹਨਾ, ਇਹ ਵੀ ਫਿਰ ਭਾਜੀ ਇਹ ਵੀ ਰਹੱਸ ਆ ਨਾ, ਹਨਾ, ਮਿਹਨਤ ਆ ਹਰ ਚੀਜ਼ ਦੇ। ਦੇਖੋ, ਜਦੋਂ ਤੁਸੀਂ ਕਿਸੇ ਨੂੰ ਸਮਰਪਿਤ ਹੋ ਜਾਂਦੇ ਹੋ ਨਾ, ਫਿਰ ਚੀਜ਼ਾਂ ਆਟੋਮੈਟਿਕਲੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਡੇ ਕੋਲੇ ਬੜੀਆਂ ਕਮਾਲ ਦੀਆਂ ਚੀਜ਼ਾਂ ਹੋਰ ਵੀ ਇੱਦਾਂ ਦੀਆਂ ਤੁਹਾਨੂੰ ਦਿਖਾਣਾ, ਮੈਂ ਰੂਬਰੂ ਕਰਾਉਣਾ। ਔਰ ਇਹ ਪੈਨ ਨੇ ਕਾਗਜ਼ ਇਹਦੇ ਨਿੰਮ ਦੇ ਬਣੇ ਹੋਏ ਤੇ ਨਿੰਮ ਦੀਆਂ ਪੈਨਸਲਾਂ ਬਣੀਆਂ ਹੋਈਆਂ ਨੇ।
ਮਕਸਦ ਕੀ ਹੈ? ਬਾਇਓਡੀਗ੍ਰੇਡੇਬਲ ਹੈ, ਵੇਸਟ ਕਰਾਂਗੇ, ਵਾਤਾਵਰਨ ਖਰਾਬ ਨਹੀਂ ਕਰਨਗੇ। ਹੁਣ ਸਾਡੇ ਕਸਟਮਰ ਆਉਂਦੇ ਨੇ, ਤੁਸੀਂ ਬਾਇਓਡੀਗ੍ਰੇਡੇਬਲ ਸਾਰਾ ਸਮਾਨ ਦੇ ਰਹੇ ਹੋ ਤੇ ਲਿਫਾਫੇ ਤੁਹਾਡੇ ਕੋਲ ਕਿਹੜੇ ਨੇ? ਉਹ ਵੀ ਮੱਕੀ ਤੋਂ ਬਣੇ ਹੋਏ ਨੇ।
ਅੱਛਾ, ਲਓ ਜੀ ਲਓ, ਇਹ ਬਾਈ ਵਾਕਿਆ ਹੀ ਜੇ ਇਹਦੀ ਸੋਚ ਨਾਲ ਚੱਲ ਗਏ ਤਾਂ ਪੰਜਾਬ ਬਚ ਸਕਦਾ, ਨਹੀਂ ਤਾਂ ਜਿਹੜੇ ਹਾਲਾਤ ਨੇ।
ਇਹ ਬਾਇਓਡੀਗ੍ਰੇਡੇਬਲ ਆ। ਇਹ ਪਹਿਲਾਂ ਛੱਲੀ ਸੀ, ਹੁਣ ਇਹ ਲਿਫਾਫਾ।
ਅੱਛਾ।
ਜਦੋਂ ਜਾਨਵਰ ਖਾਂਦੇ ਨੇ, ਇਹ ਬਾਇਓਡੀਗ੍ਰੇਡੇਬਲ ਗਲ ਜਾਏਗਾ। ਠੀਕ ਹੈ, ਅਸੀਂ ਇਹਨੂੰ ਵੇਸਟ ਕਰਾਂਗੇ, ਇਹ ਫਿਰ ਖਤਮ ਹੋ ਜਾਏਗਾ।
ਓਕੇ।
ਇਹ ਪਲਾਸਟਿਕ ਨਹੀਂ ਹੈਗਾ।
ਇਹ ਭਾਜੀ ਵਾਕਿਆ ਹੀ ਪੰਜਾਬ ਬਚਾਇਆ ਜਾ ਸਕਦਾ ਇਵੇਂ?
ਦੇਖੋ ਭਾਜੀ, ਉਦਮ ਨਾਲ ਕੀ ਨਹੀਂ ਕੀਤਾ ਜਾ ਸਕਦਾ ਹੈ ਨਾ। ਸਾਨੂੰ ਸਮਰਪਿਤ ਹੋਵਾਂਗੇ ਨਾ ਤੇ ਕੁਦਰਤ ਤੁਹਾਡਾ ਸਾਥ ਦੇਣ ਲੱਗ ਜਾਂਦੀ ਆ। ਔਰ ਸਾਨੂੰ ਸਾਡੀ ਕਿਰਤ ਆ ਇਹ ਹੈ ਨਾ, ਨਾਲੇ ਪੁੰਨ ਨਾਲੇ ਫਲੀਆਂ ਨੇ, ਉਹ ਸਾਨੂੰ ਬੜਾ ਅੱਛਾ ਰਿਸਪਾਂਸ ਮਿਲ ਰਿਹਾ।
ਹੋਰ ਕੀ ਕੁਝ ਹੈ ਇਸ ਤੋਂ ਇਲਾਵਾ ਜੋ ਰਹਿ ਗਿਆ ਹੋਵੇ, ਉਹ ਵੀ ਜ਼ਰੂਰ ਦਿਖਾ ਦਿਓ।
ਹਾਂਜੀ ਬਿਲਕੁਲ ਜੀ, ਸਾਡੇ ਕੋਲ ਗੁਰਮੁਖੀ ਦੀਆਂ ਕੜੀਆਂ ਨੇ, ਤੁਸੀਂ ਦੇਖੋ ਪੰਜਾਬੀ ਮਾਂ ਬੋਲੀ ਦੀਆਂ। ਇਹ ਦੇਸੀ ਮਹੀਨੇ ਆ ਗਏ ਤੇ ਰੁੱਤਾਂ ਆ ਗਈਆਂ ਵੀਰ ਜੀ ਹੈ ਨਾ, ਤੇ ਗੁਰਮੁਖੀ ਦੇ ਅੰਕ ਆ ਗਏ ਆ। ਇਹ ਹਰ ਘਰ ਦੀ ਸ਼ਾਨ ਆ। ਪੰਜਾਬੀ ਦੀਆਂ ਫੱਟੀਆਂ ਹੋ ਗਈਆਂ, ਠੀਕ ਹੈ, ਪੰਜਾਬੀ ਦੇ ਊੜਾ ਹੋ ਗਿਆ। ਕਸਟਮਰ ਕਹਿੰਦੇ ਨੇ ਅਸੀਂ ਲੈ ਕੇ ਜਾ ਰਹੇ ਹਾਂ, ਸਾਨੂੰ ਬੈਨੀਫਿਟ ਕੀ ਆ? ਜੋ ਸਾਨੂੰ ਕਸਟਮਰ ਦਾ ਅਨੁਭਵ ਦੱਸਦਾ ਨਾ ਕਸਟਮਰ, ਜਦੋਂ ਅਸੀਂ ਘਰੇ ਲਗਾਉਂਦੇ ਹਾਂ ਨਾ ਜਾ ਕੇ, ਚਾਹੇ ਇਹ ਚੀਜ਼ ਲਗਾ ਲਓ, ਚਾਹੇ ਕਲੌਕ ਲਗਾ ਲਓ ਜਾਂ ਗੁਰਮੁਖੀ ਕੈਲੰਡਰ ਲਗਾ ਲਓ ਨਾ, ਉਸ ਕਮਰੇ ਦਾ ਔਰਾ ਹੀ ਚੇਂਜ ਹੋ ਜਾਂਦਾ ਇਹ ਕਸਟਮਰ ਦੀ ਫੀਲਿੰਗ ਆ।
ਜੀ।
ਉਹ ਸਾਡੀ ਸ਼ਾਪ ਤੇ ਆ ਕੇ ਨਾ, ਗੁਰੂ ਸਾਹਿਬ ਦੀ ਇੰਨੀ ਕਿਰਪਾ, ਇੱਥੇ ਆ ਕੇ ਲੋਕਾਂ ਦਾ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ, ਇਕੱਲਾ ਦਿਲ ਹੀ ਕੰਮ ਕਰਦਾ। ਫਿਰ ਪੁੱਛਦੇ ਨਹੀਂ ਭਾਜੀ ਆਹ ਵੀ ਪਾ ਦਿਓ, ਆਹ ਵੀ ਦੇ ਦਿਓ, ਆਹ ਵੀ ਦੇ ਦਿਓ।
ਸਾਰੀਆਂ ਚੀਜ਼ਾਂ ਸ਼ਾਨਦਾਰ ਨੇ ਯਾਰ, ਮੈਨੂੰ ਵੀ ਸਾਰੀਆਂ ਚੀਜ਼ਾਂ ਬਹੁਤ ਪਸੰਦ ਆਈਆਂ।
ਬਹੁਤ ਵਧੀਆ। ਤੁਸੀਂ ਦੇਖੋ, ਅਸੀਂ ਆਹ ਤੋਰੀ ਦੇ ਲੂਫੇ ਬਣਾਏ ਹੋਏ ਨੇ।
ਅੱਛਾ।
ਇਹ ਤੋਰੀ ਹੈ ਵੀਰ ਜੀ, ਨੈਚੁਰਲ ਲੂਫਾ ਬੋਡੀ ਸਕਰਬ।
ਓਕੇ।
ਇਹ ਤੋਰੀ ਤੋਂ ਬਣੇ ਹੋਏ ਨੇ। ਚਾਵਾਂ ਕਹਿ ਸਕਦੇ ਨੇ ਪੰਜਾਬੀ ਦੇ ਵਿੱਚ, ਵੈਸੇ ਬਾਡੀ ਸਕਰਬ ਆ, ਪਰ ਉਹਨੂੰ ਤੁਸੀਂ ਬਰਤਨ ਸਾਫ਼ ਕਰਨ ਲਈ ਵੀ ਯੂਜ਼ ਕਰ ਸਕਦੇ ਹੋ।
ਤੇ ਹੋਰ ਇਸ ਤੋਂ ਇਲਾਵਾ ਕੰਘੀਆਂ ਨੇ ਜੀ, ਇਹ ਵੀ ਫਿਰ?
ਇਹ ਅਥੈਂਟਿਕ ਨਿੰਮ ਹੈ ਵੀਰ ਜੀ, ਪਿਓਰ।
ਹਾਂਜੀ।
ਡੈਂਡਰਫ ਦਾ, ਸਿਰ ਦਰਦ ਦਾ ਤੇ ਨੀਂਦ ਦਾ ਸਭ ਤੋਂ ਵਧੀਆ ਸੋਲੂਸ਼ਨ ਆ ਇਹ।
ਅੱਛਾ।
ਅਗਰ ਬੰਦਾ ਇਹਨੂੰ ਯੂਜ਼ ਕਰੇ ਔਰ ਥੈਰੇਪੀ ਕਰੇ ਇੱਕ ਮਹੀਨਾ ਲਗਾਤਾਰ, ਜ਼ਿੰਦਗੀ 'ਚ ਬੰਦਾ ਕਦੇ ਪਲਾਸਟਿਕ ਕੰਘਾ ਯੂਜ਼ ਨਹੀਂ ਕਰੂਗਾ।
ਅੱਛਾ। ਇਹਦਾ ਫਿਰ ਨੈਚੁਰਲ ਗੱਲ ਆ, ਪੁਆਇੰਟਸ ਵਗੈਰਾ ਤੇ ਕੰਮ ਕਰੂ।
ਨੈਚੁਰਲੀ ਨਿੰਮ ਆ ਨਾ, ਉਹ ਬਲੱਡ ਸਰਕੂਲੇਸ਼ਨ ਤੇਜ਼ ਕਰ ਦੇਗਾ। ਇਹਦਾ ਟੱਬਰ ਦੇ ਕਿਸੇ ਸਿਰ ਦਰਦ ਕਰਦਾ, ਉਹਨੂੰ ਸਵੇਰੇ ਸ਼ਾਮ ਖੁਰਕ ਲਿਆ ਕਰੇ, ਠੀਕ ਹੋ ਜਾਊਗਾ।
ਅੱਛਾ ਬਾਈ, ਇੱਕ ਨਾ ਲੋਕੇਸ਼ਨ ਜ਼ਰੂਰ ਦੱਸ ਦਿਓ, ਕਿਉਂਕਿ ਤੁਹਾਡੀ ਹੁਣ ਵੀਡੀਓ ਅਸੀਂ ਚਲਾਉਣ ਲੱਗੇ। ਇੱਕ ਲੋਕੇਸ਼ਨ ਦੱਸ ਦਿਓ, ਅਗਰ ਤੁਹਾਡੇ ਨਾਲ ਸੰਪਰਕ ਕਰਨਾ, ਕਿੱਥੇ ਆਉਣ, ਕਿੱਥੋਂ ਖਰੀਦ ਸਕਦੇ, ਆਨਲਾਈਨ ਆਫਲਾਈਨ ਸਾਰਾ ਕੁਝ।
ਬਿਲਕੁਲ, ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਮੈਂ ਕੋਟਕਪੂਰੇ ਤੋਂ ਬਿਲੋਂਗ ਕਰਦਾ। ਕੋਟਕਪੂਰੇ ਸਾਡਾ ਆਫਿਸ ਹੈਗਾ ਜੀ, ਹੈ ਨਾ, ਤੇ ਸਾਡਾ ਆਜੀਵਿਕਾ ਸੈਲਫ ਹੈਲਪ ਗਰੁੱਪ ਬਣਿਆ ਹੋਇਆ।
ਠੀਕ ਹੈ ਜੀ।
ਤੇ ਇਹ ਵੀ ਸਾਰਾ ਨਾਰੀ ਸ਼ਕਤੀ ਬੀਬੀਆਂ ਬੈਠ ਕੇ ਤਿਆਰ ਕਰਦੀਆਂ, ਸਾਰਾ ਅਸੈਂਬਲ ਕਰਦੀਆਂ ਨੇ। ਕਾਫੀ ਸਾਰੇ ਲੋਕਾਂ ਨੂੰ ਰੁਜ਼ਗਾਰ ਵੀ ਮਿਲਿਆ ਹੋਇਆ। ਉਹ ਸਾਡੇ ਸਾਰੇ ਪ੍ਰੋਡਕਟਸ ਪੂਰੇ all over India cash on delivery ਆ, COD service ਆ। ਔਰ ਆਰਡਰ ਜਿੰਨਾ ਮਰਜ਼ੀ ਪਾ ਲਓ, ਚਾਹੇ 50 ਰੁਪਏ ਦਾ ਬੁਰਸ਼ ਮੰਗਾ ਲਓ ਵੀ ਘਰੇ ਪਹੁੰਚ ਜਾਏਗਾ। ਔਰ ਪ੍ਰੋਡਕਟ ਬੜੇ ਰੀਜ਼ਨੇਬਲ ਨੇ, 50 ਰੁਪਏ, 100 ਰੁਪਏ, 150 ਰੁਪਏ, 50 ਰੁਪਏ, 100 ਰੁਪਏ, ਇਹ ਰੇਟ ਦੇ ਪ੍ਰੋਡਕਟ ਨੇ ਸਾਰੇ। ਮੇਰਾ ਮੋਬਾਈਲ ਨੰਬਰ ਹੈਗਾ 98767 51212, 98767 51212, ਗੁਰਵਿੰਦਰ ਸਿੰਘ ਮੇਰਾ ਨਾਮ ਆ। ਉਹ ਪੂਰੇ ਆਲ ਓਵਰ ਇੰਡੀਆ ਅਸੀਂ ਘਰੇ ਬੈਠੇ 2000 ਕਿਲੋਮੀਟਰ ਤੱਕ ਕੈਸ਼ ਔਨ ਡਿਲੀਵਰੀ ਸਰਵਿਸ ਮੰਗਾ ਸਕਦੇ ਹੋ ਸਾਡੇ ਕੋਲੋਂ।
ਬਿਲਕੁਲ, ਤਾਂ ਤੁਸੀਂ ਵੀ ਕਮੈਂਟ ਕਰਕੇ ਇਸ ਚੀਜ਼ ਬਾਰੇ ਜ਼ਰੂਰ ਆਪਦੀ ਰਾਏ ਸਾਂਝੀ ਕਰਿਓ ਕਮੈਂਟ ਦੇ ਵਿੱਚ ਕਿ ਇਹ ਜਿਹੜਾ ਉਪਰਾਲਾ ਇਸ ਵੀਰ ਨੇ ਕੀਤਾ, ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਇਸ ਉਪਰਾਲੇ ਦੇ ਨਾਲ ਕਮਾਈ ਤਾਂ ਹੈ, ਜਿਵੇਂ ਪੰਜਾਬੀ 'ਚ ਕਹਿੰਦੇ ਵੀ ਨਾਲੇ ਪੁੰਨ ਤੇ ਨਾਲੇ ਫਲੀਆਂ, ਪੁੰਨ ਹੈਗਾ ਨਾਲ ਫਲੀਆਂ ਵੀ ਆ। ਬੜੀ ਸ਼ਾਨਦਾਰ ਫੱਟੀ ਬਣਾਈ ਆ।
ਤੇ 35 ਉੱਤੇ ਲਿਖੀ ਆ। ਤੁਸੀਂ ਨਜ਼ਰ ਮਾਰੋ, ਵਾਕਈ ਆਕਰਸ਼ਣ ਦਾ ਕੇਂਦਰ ਬਣੇ ਆ ਇਹ ਨੌਜਵਾਨ ਔਰ ਇਹਨਾਂ ਦੀ ਜਿਹੜੀ ਇਹ ਸਟਾਲ ਲੱਗੀ ਹੈ ਨਾ, ਪੂਰਾ ਆਕਰਸ਼ਣ ਦਾ ਕੇਂਦਰ ਹੈ ਇਸ ਪੂਰੇ ਮੇਲੇ ਦੇ ਵਿੱਚ। ਇੱਥੇ ਬਹੁਤ ਸਾਰੇ ਲੋਕ ਨੇ, ਬਹੁਤ ਸਾਰੀਆਂ ਸਟਾਲਸ ਲੱਗੀਆਂ ਨੇ, ਪਰ ਸਭ ਤੋਂ ਵੱਧ ਭੀੜ ਵੀ ਇਹਨਾਂ ਕੋਲੇ ਆ ਔਰ ਲੋਕ ਇੱਥੋਂ ਖਰੀਦ ਕੇ ਵੀ ਲੈ ਕੇ ਜਾ ਰਹੇ ਆ। ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਸਭ ਕੁਝ ਪਹਿਲੀ ਵਾਰ ਦੇਖਿਆ। ਤੁਸੀਂ ਪਹਿਲਾਂ ਦੇਖਿਆ, ਨਹੀਂ ਦੇਖਿਆ ਹੈ, ਤੁਹਾਡੇ ਕੋਲ ਨਹੀਂ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰੋਜ਼ਪੁਰ ਤੋਂ sukhwindersinghsukh।